ਸੱਤ ਅੱਠ ਗੋਲੀਆਂ ਲੱਗੀਆਂ ਤੁਹਾਡੇ?
ਸੱਤ ਲੱਗੀਆਂ ਭਾਜੀ।
ਆਪਾਂ ਸਾਰੀ ਗੱਲਬਾਤ ਕਰਾਂਗੇ, ਕਿੱਥੇ ਕਿੱਥੇ ਗੋਲੀ ਲੱਗੀ ਪਹਿਲੇ ਇਹ ਦੱਸੋ।
ਪਹਿਲੀ ਗੋਲੀ ਭਾਜੀ ਜਦੋਂ ਐਂਟਰ ਕੀਤਾ ਦਰਵਾਜ਼ੇ ਤੋਂ, ਜਿਹੜਾ ਉਹ ਗੈਂਗਸਟਰ ਦਾ ਰਿਸ਼ਭ ਬੈਣੀਪਾਲ, ਪਹਿਲੀ ਗੋਲੀ ਇੱਥੇ ਵੱਜੀ।
ਹੂੰ ਹੂੰ
ਜਦੋਂ ਮੈਂ ਉੱਠਿਆ, ਤੁਸੀਂ ਉਹ ਜਿਹੜੀ ਵੀਡੀਓ ਇਹਨੂੰ ਥੋੜਾ ਸਲੋ ਕਰਕੇ ਦੇਖਿਓ, ਦੂਜੀ ਗੋਲੀ ਇੱਥੋਂ ਐਂਟਰ ਕਰਕੇ ਮੇਰੀ ਕੂਹਣੀ 'ਚ ਵੜ ਗਈ ਇੱਥੇ।
ਅੱਛਾ। ਅੱਛਾ।
ਦੋ ਗੋਲੀਆਂ ਮੇਰੇ ਉਦੋਂ ਲੱਗ ਗਈਆਂ ਸੀ।
ਇਹ ਕਿਵੇਂ, ਇਹ ਪ੍ਰਮਾਤਮਾ ਨੇ ਹੀ ਬਚਾਇਆ ਲੱਗਦਾ, ਕਿਉਂਕਿ ਸੱਤ ਗੋਲੀਆਂ ਤੋਂ ਬਾਅਦ ਤਾਂ ਮਤਲਬ ਸੁਣ ਕੇ ਹੀ ਬੰਦਾ ਡਰ ਜਾਂਦਾ।
ਇਹ ਗੋਲੀ ਅੰਦਰ ਚਲੀ ਗਈ। ਹਾਂਜੀ ਭਾਜੀ, ਹੁੰਦਾ ਤਾਂ ਹੈ, ਪਰ ਫਿਰ ਜਦੋਂ ਮੈਂ ਉਹਨੂੰ ਅੱਗੋਂ ਧੱਕਾ ਮਾਰਿਆ ਤੇ ਮੈਂ ਟੇਬਲ ਦੇ ਥੱਲੇ ਚਲਾ ਗਿਆ।
ਅੱਛਾ।
ਟੇਬਲ ਦੇ ਥੱਲੇ ਜਾ ਕੇ ਮੈਂ ਵੈਪਨ ਕੱਢਿਆ। ਜਦੋਂ ਮੈਂ ਵੈਪਨ ਲੋਡ ਕਰਨ ਲੱਗਾ, ਇਹ ਹੱਥ ਨਾ ਚੱਲੇ।
ਆਪਾਂ ਸ਼ੁਰੂਆਤ ਤੋਂ ਗੱਲ ਪੁੱਛਦੇ ਹਾਂ, ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਭਾਜੀ ਹੋਣਾ ਪੰਜ ਤੋਂ ਛੇ ਦੇ ਵਿੱਚ ਦਾ ਸ਼ਾਮ ਦਾ ਸਮਾਂ, ਮੈਂ ਟੈਟੂ ਬਣਵਾ ਰਿਹਾ ਸੀ ਨਵਾਂ।
ਤੇ ਹਾਂ, ਅਸੀਂ ਦੇਖੀ ਉਹ ਸੀਸੀਟੀਵੀ।
ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਇੱਥੇ ਮੇਰੀ ਵਾਈਫ ਦਾ ਨਾਂ ਲਿਖਿਆ ਸੀ ਤੇ ਮੈਂ ਉਹਨੂੰ ਕਵਰ ਕਰਾ ਰਿਹਾ ਸੀ ਨਵਜੀਤ ਕੋਲੋਂ।
ਅੱਛਾ। ਓਕੇ।
ਉਹ ਮੈਡਮ ਟੈਟੂ ਆਰਟਿਸਟ ਨੇ, ਉਹਨੂੰ ਮੈਂ ਕਵਰ ਕਰਾ ਰਿਹਾ ਸੀ ਕਿਉਂਕਿ ਮੇਰਾ ਇਹਨਾਂ ਰਿਸ਼ਭ ਬੈਣੀਪਾਲ ਵਾਲਾ ਕਰਕੇ ਹੀ ਥੋੜਾ ਡਿਸਪਿਊਟ ਚੱਲ ਰਿਹਾ ਸੀਗਾ।
ਹੂੰ ਠੀਕ ਹੈ।
ਤੇ ਅਸੀਂ ਹਾਂਜੀ, ਆਲਰੇਡੀ ਮੈਂ ਹਮਲੇ ਤੋਂ ਮੇਰੇ ਫਾਦਰ ਸਾਹਿਬ ਨੇ ਪੰਦਰਾਂ ਦਿਨ ਪਹਿਲਾਂ ਇੱਕ ਕੰਪਲੇਂਟ ਦਿੱਤੀ ਸੀ।
ਤੁਸੀਂ ਉੱਥੇ ਬੈਠੇ ਸੀਗੇ ਤੇ ਉੱਥੇ ਤੁਹਾਡੀ ਦੁਕਾਨ ਸੀ ਸੀਸੀਟੀਵੀ। ਹਾਂ,
ਉਹਦਾ ਯੂ I D number ਵੀ ਮੈਂ ਤੁਹਾਨੂੰ, ਪਾਪਾ ਯੂ I D number ਦਿਖਾ ਦਿਓ। ਉਸ ਕੰਪਲੇਂਟ ਦੇ ਵਿੱਚ ਭਾਜੀ ਬਕਾਇਦਾ ਲਿਖਿਆ ਹੋਇਆ ਵੀ ਰਿਸ਼ਭ ਬੈਣੀਪਾਲ ਤਿੰਨ ਵੈਪਨ ਲੈ ਕੇ ਆਇਆ ਔਰ ਉਹਨੇ ਮੇਰੇ ਤੇ ਹਮਲਾ ਕਰਨਾ ਹੈ।
ਪਹਿਲੇ ਥ੍ਰੈਟ ਸੀਗਾ ਤੁਹਾਨੂੰ। ਹੂੰ ਹੂੰ
ਜਿਹੜੀ ਹਮਲੇ ਦੀ ਪਲੈਨਿੰਗ ਹੈ ਉਹ ਮੇਰੇ ਸਹੁਰਿਆਂ ਦੀ ਫੈਕਟਰੀ ਦੇ ਵਿੱਚ ਹੋ ਰਹੀ ਹੈ। ਸਾਰੀ ਗੱਲ ਆਲਰੇਡੀ ਦੱਸੀ ਹੋਈ ਹੈ ਅਸੀਂ ਇਹ।
ਇਹ ਸਾਰੀਆਂ ਗੱਲਾਂ ਤੇ ਆਪਾਂ ਆਵਾਂਗੇ, ਕਿਉਂ ਹੋਇਆ, ਕੌਣ ਸੀ ਬੰਦੇ, ਤੇ ਮੈਂ ਉਹ ਤੁਹਾਨੂੰ ਪਹਿਲੇ ਆਪਾਂ ਸ਼ੁਰੂਆਤ ਕਰ ਲਈਏ।
ਹਾਂ
ਤੁਸੀਂ ਛੇ ਵਜੇ ਦਾ ਟਾਈਮ ਸੀਗਾ, ਤੁਸੀਂ ਦੁਕਾਨ ਤੇ ਬੈਠੇ ਟੈਟੂ ਬਣਵਾ ਰਹੇ ਸੀਗੇ ਤੇ ਕਿਵੇਂ ਕਿਵੇਂ ਹਮਲਾਵਰ ਆਏ?
ਹਾਂਜੀ ਐਂਟਰ ਕਰਦੇ ਆ ਭਾਜੀ, ਥਾੜ ਮਾਰੀ ਗੋਲੀ ਇੱਕ ਇੱਥੇ ਵੱਜੀ ਮੇਰੇ ਆਹ ਜਗ੍ਹਾ ਤੇ।
ਹਾਂ। ਅੱਛਾ, ਕਿੰਨੇ ਬੰਦੇ ਸੀ ਉਹ?
ਉਹ ਬੰਦੇ ਮੇਰੇ ਹਿਸਾਬ ਨਾਲ ਪੰਜ ਸੀਗੇ।
ਪੰਜ।
ਪਹਿਲੀ ਗੋਲੀ, ਦੋ ਤਾਂ ਅੰਦਰ ਹੀ ਖੜੇ ਸੀਗੇ।
ਅੱਛਾ।
ਪਹਿਲੀ ਗੋਲੀ ਇੱਥੇ ਵੱਜੀ ਹੈ, ਦੇਖੋ ਨਾ ਹਲਕਾ ਜਿਹਾ ਤੁਹਾਨੂੰ ਜ਼ਖਮ ਵੀ ਦੇਖ।
ਹੂੰ
ਪਹਿਲੀ ਗੋਲੀ ਇੱਥੇ ਵੱਜੀ, ਉਹ ਗੋਲੀ ਮੇਰੇ ਢਿੱਡ 'ਚ ਆਂਤੜੀ ਦੇ ਵਿੱਚ ਜਾ ਕੇ ਅੰਦਰ ਨੂੰ ਘੁੰਮ ਗਈ, ਘੁੰਮ ਕੇ ਮੇਰੀ ਪਿੱਠ 'ਚ ਚਲੀ ਗਈ।
ਅੱਛਾ।
ਇੱਥੇ ਪਈ ਹੋਈ ਹੈ, ਉਹ ਕਢਾਈ ਨਹੀਂ।
ਮੈਂ ਹੁਣੇ ਹੱਥ ਲਾ ਕੇ ਦੇਖ ਰਿਹਾ, ਹਜੇ ਵੀ ਗੋਲੀ, ਮਤਲਬ ਇੱਕ ਮਹੀਨਾ ਹੋ ਗਿਆ ਤੇ ਤੁਹਾਡੇ ਅੰਦਰ ਹੈ,
ਹਾਂ, ਹਲੇ ਕਢਾਈ ਨਹੀਂ। ਹਾਂ, ਕਢਾਈ ਨਹੀਂ ਹਲੇ ਉਹ। ਮੈਂ ਜਦੋਂ ਮੇਰਾ ਇਹ ਜ਼ਖਮ ਠੀਕ ਹੋ ਜਾਊਗਾ ਮੈਂ ਤਾਂ ਕਢਾਊਂਗਾ, ਫਿਰ ਮੈਂ ਲੇਟ ਨਹੀਂ ਸਕਦਾ।
ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ?
ਕੋਈ ਦਿੱਕਤ ਨਹੀਂ। ਕੂਹਣੀ ਵਾਲੀ ਗੋਲੀ ਉਹਨਾਂ ਨੇ ਆਪਰੇਸ਼ਨ ਕਰਕੇ ਕੱਢਤੀ।
ਹੂੰ ਹੂੰ
ਤੇ ਉੱਦਾਂ ਜਦੋਂ ਮੈਂ ਟੇਬਲ ਦੇ ਥੱਲੇ ਸੀ ਉਦੋਂ ਗੋਲੀਆਂ ਮਾਰੀ ਗਏ, ਉਦੋਂ ਥੱਲੇ ਗੋਲੀਆਂ ਪੰਜ ਲੱਗੀਆਂ।
ਅੱਛਾ।
ਹਾਂ, ਲੱਤਾਂ 'ਚ ਮੰਨ ਲਓ ਆਹ ਜਗ੍ਹਾ ਤੇ, ਮੈਂ ਤੁਹਾਨੂੰ ਪਿਕਸ ਦਊਂਗਾ।
ਹੂੰ
ਆਹ ਮੇਰੇ ਗੋਡੇ ਦਾ ਆਪਰੇਸ਼ਨ ਹੋਇਆ, ਇੱਥੇ ਗੋਲੀ ਲੱਗੀ। ਆਹ ਦੇਖੋ ਸਾਰਾ ਇੱਥੇ ਤੱਕ ਆਪਰੇਸ਼ਨ ਹੋਇਆ, ਇੱਥੇ ਆਪਰੇਸ਼ਨ ਹੋਇਆ, ਇੱਥੇ ਗੋਲੀ ਲੱਗੀ ਹੈ, ਇੱਥੇ ਲੱਗੀ।
ਅੱਛਾ। ਹੂੰ
ਸੋ ਆਹ ਹਾਂ ਆਹ ਪਾਸੇ ਲੱਗੀਆਂ।
ਸੱਤ ਗੋਲੀਆਂ ਲੱਗੀਆਂ।
ਫਿਰ ਵੀ ਮੈਂ ਤੁਰ ਕੇ ਗਿਆ ਹਸਪੀਟਲ ਸੀ ਐਮ ਸੀ।
ਜਦੋਂ ਗੋਲੀਆਂ ਚਲਾਈਆਂ ਤੇ ਕੀ ਮਤਲਬ ਡਰ ਨਹੀਂ ਲੱਗਿਆ ਇੱਕਦਮ ਵੀ ਜਿਵੇਂ ਵੀ ਹੁਣ ਬਚਾਂਗੇ ਵੀ ਜਾਂ ਨਹੀਂ?
ਨਹੀਂ ਭਾਜੀ, ਮੈਨੂੰ ਐ ਸੀ, ਮੈਂ ਗੱਲ ਕਲੀਅਰ ਹੀ ਤੁਹਾਨੂੰ ਦੱਸਾਂ, ਮੈਨੂੰ ਐ ਲੱਗਦਾ ਸੀ ਵੀ ਮੈਂ ਮਰ ਗਿਆ, ਵੀ ਮੈਂ ਇਹਨਾਂ ਨੂੰ ਮਾ ਇੱਕਦਮ ਮਾਰਨਾ ਨਾਲ ਕਿ ਵੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਹਾਂ
ਸਤਨਾਮ ਸਿੰਘ ਦੇ ਪਰਿਵਾਰ ਚੋਂ ਕੋਈ ਬੰਦਾ ਚਲਾ ਗਿਆ ਤੇ ਚ ਗਿਆ ਵੀ ਵੀਜ਼ੇ ਕਿਸੇ ਕੰਮ ਤੋਂ ਹੈ।
ਹਾਂ
ਸੋ ਮੈਂ ਵੈਪਨ ਆਪਣਾ ਕੱਢਿਆ ਸੈਲਫ ਡਿਫੈਂਸ ਲਈ, ਉਹ ਲੋਡ ਨਹੀਂ ਹੋ ਰਿਹਾ ਸੀ।
ਅੱਛਾ, ਵੈਪਨ ਹਮੇਸ਼ਾ ਨਾਲ ਰੱਖਦੇ ਸੀ?
ਹਾਂਜੀ, ਵੈਪਨ ਮੇਰੇ ਕੋਲ ਹੁੰਦਾ ਸੀ। ਮੈਨੂੰ ਤੁਹਾਨੂੰ ਦੱਸਿਆ ਮੈਂ ਪੰਦਰਾਂ ਦਿਨ ਪਹਿਲੇ ਕੰਪਲੇਂਟ ਦਿੱਤੀ ਹੋਈ ਸੀ।
ਹੂੰ
ਵੈਪਨ ਮੇਰੇ ਕੋਲ ਲੋਡ ਨਹੀਂ ਆਇਆ ਕੂਹਣੀ ਕਰਕੇ, ਫਿਰ ਮੈਂ ਮੂੰਹ ਨਾਲ ਹੀ ਮਾਰ ਲਿਆ, ਦੰਦ ਦੇ ਵਿੱਚ ਫਸਾ ਕੇ ਬੋਲਟ ਮਾਰ ਲਿਆ ਮੈਂ ਏਦਾਂ।
ਅੱਛਾ। ਮੂੰਹ ਮੂੰਹ ਨਾਲ ਕਿਵੇਂ? ਅੱਛਾ, ਉਹਨੂੰ ਜਦੋਂ ਤੁਸੀਂ ਲੋਡ ਕੀਤਾ।
ਮੇਰਾ ਵੈਪਨ ਪੂਰਾ ਉਸੇ ਦਿਨ ਹੀ ਮੈਂ ਸਵੇਰੇ ਆਇਲਿੰਗ ਕੀਤੀ ਸੀ, ਪੂਰਾ ਸੈੱਟ ਸੀਗਾ ਤੇ ਮੂੰਹ ਦੇ ਨਾਲ ਹੀ ਬੋਲਟ ਮਾਰ ਲਿਆ।
ਵਧੀਆ। ਠੀਕ ਹੈ। ਮਤਲਬ ਤੁਸੀਂ ਉਹਨੂੰ ਲੋਡ ਕੀਤਾ ਮੂੰਹ ਦੇ ਨਾਲ?
ਹਾਂ, ਮੇਰੇ ਕੋਲ ਖੜਾ ਸੀ ਰਿਸ਼ਭ ਬੈਣੀਪਾਲ ਜਦੋਂ ਉਹਨੇ ਨਵਜੀਤ ਤੇ ਗੋਲੀ ਮਾਰੀ ਮੈਡਮ ਦੇ।
ਹਾਂ। ਅੱਛਾ।
ਅਨਨੈਸੈਸਰੀ ਕੋਈ ਕਿਸੇ ਲੇਡੀ ਤੇ ਗੋਲੀ ਚਲਾਉਣੀ,
ਹਾਂ, ਮੈਂ ਸੀਸੀਟੀਵੀ ਦੇਖੀ ਹੈ ਵੀ ਤੁਸੀਂ ਜਦੋਂ ਉਹਨੇ ਗੋਲੀ ਮਾਰੀ ਹੈ, ਤੁਸੀਂ ਉਹਨੂੰ ਇੱਕਦਮ ਝਪੱਟਾ ਮਾਰ ਲਿਆ।
ਹਾਂ, ਕਿਸੇ ਲੇਡੀ ਤੇ ਗੋਲੀ ਮਾਰਨੀ ਬੜੀ ਮਾੜੀ ਗੱਲ ਹੈ।
ਅੱਛਾ।
ਔਰ ਉਹਨੇ ਜਦੋਂ ਫਾਇਰ ਮਾਰਿਆ, ਉਹ ਮੈਂ ਟੇਬਲ ਥੱਲੇ ਸੀ।
ਤੁਸੀਂ ਉਹ ਕੁਦਰਤੀ ਟੇਬਲ ਥੱਲੇ ਵੜ ਗਏ ਕਿ ਉਹ ਪਲੈਨਿੰਗ ਹਾਂ?
ਨਹੀਂ, ਮੈਂ ਜਦੋਂ ਉਹਨੂੰ ਮਾਰਿਆ ਧੱਕਾ ਤੇ ਮੈਂ ਫਿਰ ਟੇਬਲ ਦੇ ਥੱਲੇ ਕੋਈ ਸਹਾਰਾ ਭਾਜੀ ਚਾਹੀਦਾ ਹੁੰਦਾ, ਕਿਉਂਕਿ ਭਾਜੀ ਦਿਮਾਗ ਏਦਾਂ ਵੀ ਚੱਲਦਾ ਤਾਂ ਹੈ ਨਹੀਂ ਕੋਈ, ਰੱਬ ਦੀ ਕਿਰਪਾ ਕਹਿ ਲਓ।
ਅੱਛਾ। ਹਾਂ, ਮਤਲਬ ਇੰਨਾ ਦਿਮਾਗ ਚੱਲਦਾ ਉਸ ਟਾਈਮ ਬੰਦੇ ਦਾ। ਹੂੰ।
ਹੁਣ ਜਦ ਗੋਲੀਆਂ ਹੀ ਲੱਗ ਗਈਆਂ, ਆਪਾਂ ਨੂੰ ਕੋਈ ਆੜ ਲੈ ਕੇ ਹੀ ਸੈਲਫ ਡਿਫੈਂਸ ਮਾਰਨਾ ਪਊਗਾ। ਜਦੋਂ ਆਪਾਂ ਨਿਸ਼ਾਨੇ ਲਾਉਂਦੇ ਜਾਂ ਆਪਾਂ ਵਧੀਆ ਬੰਦੇ 'ਚ ਰਹਿੰਦੇ ਹਾਂ।